ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬੜੀ ਕਮਾਲ ਦੀ ਇਹ ਖੇਡ ਹੈ। ਗੁਰਬਾਣੀ ਨੂੰ ਜਦੋਂ ਅਸੀਂ ਸਮਝਦੇ ਹਾਂ, ਵਿਚਾਰਦੇ ਹਾਂ, ਅਰਦਾਸ ਆਪਣੇ ਆਪ ਨੂੰ ਤਿਆਰ ਕਰਨਾ ਕਿਸੇ ਵੀ ਕੰਮ ਲਈ, ਆਪਣੇ ਇੱਕ ਸੈੱਲ ਨੂੰ ਬਣਾ ਲੈਣਾ, ਸੌ ਪਰਸੈਂਟ ਤਿਆਰੀ ਕਿਸੇ ਵੀ ਕੰਮ ਕਰਨ ਵਾਸਤੇ। ਜਦੋਂ ਹੋ ਗਿਆ ਫਿਰ ਇਹ ਵੀ ਚੇਤਾ ਰੱਖਣਾ ਵੀ ਐਵੇਂ ਹੀ ਨਾ ਫੂਕ ਵਿੱਚ ਆ ਜਾਈਏ। ਸਭ ਕੋ ਭਰਿਆ ਫੂਕ, ਆਖਣ ਕਹਿਣ ਨਾ ਥੰਮੀਐ। ਹੁਣ ਬਾਹਰ ਵੇਲਾਂ ਲੱਗੀਆਂ, ਪੱਤੇ ਲੱਗੇ, ਫੁੱਲ ਲੱਗੇ, ਵੇਲ ਉਹੀ ਹੈ, ਸੁੱਕ ਜਾਣੀ। ਅਗਲੇ ਸਾਲ ਇਸੇ ਨੇ ਇਹ ਆਪਣੇ ਆਪ ਚੋਂ ਬਾਹਰ ਕੱਢਿਆ ਤੇ ਅਗਲੇ ਸਾਲ ਇਹਨੇ ਹੋਰ ਪੱਤੇ ਬਾਹਰ ਕੱਢੇ, ਫੁੱਲ ਕੱਢੇ। ਅੰਗੂਰਾਂ ਦੀਆਂ ਵੱਲਾਂ ਲੱਗੀਆਂ ਆਪਣੇ, ਜਿਹਨੂੰ ਪਿਛਲੀ ਵਾਰੀ ਦਸ ਗੁੱਛੇ ਲੱਗੇ, ਐਤਕੀ ਉਸੇ ਵੇਲ ਨੇ ਆਪਣੇ ਆਪ ਚੋਂ ਵੀਹ ਕੱਢੇ। ਜਿਹਨੂੰ ਅੱਜ ਵੀਹ ਹੈ, ਉਹਨੂੰ ਅਗਲੇ ਸਾਲ ਚਾਲੀ ਨਿਕਲਣਾ। ਮਤਲਬ ਇਹ ਇੱਕ ਖੇਡ ਹੈ। ਹੁਣ ਜੇ ਫੁੱਲ ਇਹ ਮਾਨ ਕਰਦਾ ਨਾ, ਉਹਨੇ ਝੜਨਾ ਤੇ ਨਵਿਆਂ ਫੁੱਲਾਂ ਨੇ ਉਸੇ ਵੇਲ ਦੇ ਵਿੱਚੋਂ ਹੀ ਨਿਕਲ ਆਉਣਾ। ਇਦਾਂ ਹੀ ਹੈ ਹਰ ਚੀਜ਼। ਅਸੀਂ ਇੱਕ ਵੱਡੀ ਐਨਰਜੀ ਜਿਹੜੀ ਹੈ, ਜਿਹਨੂੰ ਅਸੀਂ ਸ਼ਕਤੀ ਕਹੀਏ, ਐਨਰਜੀ ਕਹੀਏ, ਰੱਬ ਕਹੀਏ, ਕੁਦਰਤ ਕਹੀਏ, ਉਹਦੇ ਵਿੱਚੋਂ ਹੀ ਨਿਕਲੇ ਆ ਤੇ ਵਿੱਚ ਹੀ ਸਮਾ ਜਾਣੇ। ਵਿੱਚੋਂ ਹੀ ਆਏ ਆ ਇਹ ਬਾਹਰ, ਵਿੱਚ ਹੀ ਵਾਪਸ ਚਲੇ ਜਾਣੇ। ਸਮੁੰਦਰ ਨੇ ਲਹਿਰ ਬਣਾਈ ਹੈ, ਫਿਰ ਫਿਰ ਸਮੁੰਦਰ ਬਣ ਜਾਏਗੀ। ਪਰ ਇੱਕ ਗੱਲ ਪੱਕੀ ਹੈ, ਕੋਈ ਲਹਿਰ ਮਾਨ ਨਹੀਂ ਕਰ ਸਕਦੀ। ਜੇ ਸਮੁੰਦਰ ਨੇ ਅੱਜ ਮੈਨੂੰ ਬਣਾਇਆ, ਫੈਲਿਆ, ਕੱਲ ਨੂੰ ਫੈਲ ਕੇ ਉਹਨੇ ਪਤਾ ਨਹੀਂ ਕਿੰਨਾ ਵੱਡੀ ਲਹਿਰ ਬਣਾ ਦੇਣੀ, ਕਿੰਨਾ ਕੁ ਅੱਗੇ ਚਲੇ ਜਾਣਾ। ਇੱਕ ਸਿਸਟਮ ਹੈ ਇੱਥੇ ਨਾ, ਆਪਣਾ ਮਾਈਂਡ ਸੈੱਟ ਰੱਖਣਾ ਪੈਣਾ। ਚਾਹੇ ਕੋਈ ਸਾਇੰਟਿਸਟ ਬਣ ਜਾਏ, ਚੰਦਰਮਾ ਤੇ ਚਲਿਆ ਜਾਏ। ਜੇ ਕੋਈ ਚੰਦਰਮਾ ਤੇ ਜਾਣ ਵਾਲੇ ਆਏ ਤੇ ਮੰਗਲ ਤੇ ਜਾਣ ਵਾਲੇ ਵੀ ਆ ਗਏ। ਜੇ ਕੋਈ ਮੰਗਲ ਤੇ ਜਾਣ ਵਾਲੇ ਆਏ ਆ ਨਾ, ਤੇ ਕਦੇ ਨਾ ਕਦੇ ਕਦੇ ਨਾ ਕਦੇ ਲੋਕਾਂ ਨੇ ਉਹ ਵੀ ਗ੍ਰਹਿਆਂ ਤੇ ਚਲੇ ਜਾਣਾ ਜਿੱਥੇ ਕੋਈ ਨਹੀਂ ਗਿਆ। ਲੱਭ ਲੈਣੇ ਆ, ਚਲੇ ਜਾਣਾ। ਕੀ ਪਤਾ ਲੱਗਦਾ ਕਿ ਅੱਗੇ ਕੀ ਕੀ ਹੋ ਜਾਣਾ, ਸੋਚਿਆ ਹੀ ਨਹੀਂ ਹੁੰਦਾ ਕਿਸੇ ਨੇ। ਸਮਾਂ ਪਾ ਕੇ ਹਰ ਚੀਜ਼ ਬਦਲਦੀ ਰਹਿੰਦੀ ਹੈ, ਨਵੇਂ ਤੋਂ ਨਵਾਂ, ਨਵੇਂ ਤੋਂ ਨਵਾਂ ਇੱਥੇ ਆਉਂਦਾ ਹੀ ਰਹਿੰਦਾ। ਚਾਹੇ ਕੋਈ ਸਾਇੰਟਿਸਟ ਬਣ ਜਾਏ, ਕੋਈ ਫਿਲਾਸਫਰ ਬਣ ਜਾਏ, ਕੋਈ ਪ੍ਰੋਫੈਸਰ, ਕੋਈ ਡਾਕਟਰ ਬਣ ਜਾਏ, ਕਿਤੇ ਜਾ ਕੇ ਉਹ ਮਾਨ ਨਹੀਂ ਕਰ ਸਕਦਾ।
ਵੀ ਇਹ ਸੁੱਕਣ ਵਾਲੀ ਵੇਲ ਤੇ ਹੈ ਨਹੀਂ, ਇਹ ਤੇ ਇੱਥੇ ਹੀ ਰਹਿਣੀ ਹੈ, ਇਹਦੇ ਚੋਂ ਪਤਾ ਨਹੀਂ ਕੀ ਕੀ ਕਰ ਸਕਦਾ। ਇਸੇ ਤਰ੍ਹਾਂ ਹੀ ਆਪਾਂ ਸਾਰੇ ਹੁੰਨੇ ਆ। ਹਰ ਬੰਦਾ ਵਧੀਆ ਤੋਂ ਵਧੀਆ ਵੀ ਕਰ ਲਵੇ, ਪਰ ਅਖੀਰ ਉਹਨੂੰ ਕਹਿਣਾ ਪੈਣਾ ਵੀ ਕੀ ਹੈ ਯਾਰ, ਮੇਰੇ ਤੋਂ ਅੱਗੇ ਤੇ ਦੁਨੀਆ ਬੈਠੀ, ਅੱਗੇ ਤੋਂ। ਹੁਣ ਪਾਤਸ਼ਾਹ ਗੁਰਬਾਣੀ ਨੂੰ ਲਿਖਣ ਵਾਲੇ ਐ, ਜਿਨ੍ਹਾਂ ਨੇ ਇਹ ਇੰਨੇ ਸਟੈਂਡ ਲੈ ਕੇ ਆਹ ਬਚਨ ਦਿੱਤੇ ਐ, ਪਰ ਲਿਖਣ ਵਾਲਿਆਂ 'ਚ ਭੋਰਾ ਮਾਨ ਨਹੀਂ। ਅੱਜ ਗਾਣ ਵਾਲੇ ਸਾਡੇ ਵਰਗੇ ਕਥਾਵਾਚਕ ਕੀਰਤਨੀਏ, ਜਿਹੜੇ ਬਾਣੀ ਨੂੰ ਸਿਰਫ ਗਾਉਂਦੇ ਐ, ਅਗਲੇ ਤਵੀਆਂ ਤੇ ਬਹਿ ਕੇ ਵੀ ਕਹਿੰਦੇ ਮੈਂ ਕੁਛ ਨਹੀਂ, ਅਸੀਂ ਉਹਨਾਂ ਦੇ ਸਿਰਫ ਬੋਲਾਂ ਨੂੰ ਦੁਹਰਾਉਂਦੇ ਆ। ਉਹਨਾਂ ਦੇ ਧੁਰਿਓਂ ਅੰਦਰੋਂ ਆਈ ਹੈ, ਸਾਡੇ ਧੁਰੇ ਚੋਂ ਆਈ ਨਹੀਂ, ਇਹ ਉਹਨਾਂ ਦੇ ਧੁਰੇ ਚੋਂ ਆਈ ਹੈ। ਅਸੀਂ ਤੇ ਸਿਰਫ ਦੁਹਰਾ ਰਹੇ ਹਾਂ, ਪਰ ਸਾਡਾ ਮਾਨ ਚੱਕਿਆ ਨਹੀਂ ਜਾਂਦਾ, ਕਿੱਥੇ ਉਹ ਤੇ ਕਿੱਥੇ ਅਸੀਂ। ਸਾਨੂੰ ਲੱਗਦਾ ਅਸੀਂ ਕੁਛ ਨਵਾਂ ਕਰਤਾ, ਅਸੀਂ ਵੱਖਰਾ ਕਰਤਾ। ਅੱਜ ਦਾ ਨਵਾਂ ਕੱਲ ਪੁਰਾਣਾ ਹੋਣਾ ਹੀ ਹੋਣਾ, ਕੱਲ ਦਾ ਜਿਹੜਾ ਨਵਾਂ ਉਹ ਪਰਸੋਂ ਪੁਰਾਣਾ ਹੋ ਜਾਣਾ। ਕਿਉਂਕਿ ਜੇ ਅਸੀਂ ਕਹਾਂਗੇ ਵੀ ਇੱਕ ਚੀਜ਼ ਖੜ ਜੂਗੀ, ਫਿਰ ਤੇ ਸਾਹਿਬ ਮੇਰਾ ਨੀਤ ਨਵਾਂ ਦਾ ਅਰਥ ਹੀ ਕੋਈ ਨਾ ਰਹਿ ਗਿਆ। ਕੁਦਰਤ ਨਿਤ ਨਵੀਂ, ਸਾਹਿਬ ਨਿਤ ਨਵੇਂ ਰੂਪ ਵਿੱਚ ਸਾਡੇ ਸਾਹਮਣੇ ਹੈ। ਜੇ ਸਾਹਿਬ ਮੇਰਾ ਨੀਤ ਨਵਾਂ ਦਾ ਅਰਥ ਕਰਨਾ ਹੈ, ਜਦੋਂ ਸਾਹਿਬ ਅਣਦਿਸਦਾ ਤੇ ਫਿਰ ਨਿਤ ਨਵਾਂ ਕਿਹਨੂੰ ਕਿਹਾ? ਕੁਦਰਤ ਨੂੰ। ਕੁਦਰਤ ਉਹਦਾ ਦਿਸਦਾ ਪਾਰਟ ਹੀ ਨਿਤ ਨਵਾਂ, ਅਣਦਿਸਦੇ ਦਾ ਕੀ ਪਤਾ ਵੀ ਪੁਰਾਣਾ ਕਿ ਨਵਾਂ। ਜਿਹੜੀ ਚੀਜ਼ ਦਿਸਦੀ ਨਹੀਂ, ਰੱਬ ਪੁਰਾਣਾ ਸੀ ਜਾਂ ਰੱਬ ਨਵਾਂ ਹੈ, ਮਤਲਬ ਅੱਜ ਹੋਰ ਨਵਾਂ ਹੈ, ਅੱਜ ਹੋਰ ਨਵਾਂ, ਰੱਬ ਨਹੀਂ। ਰੱਬ ਜਦੋਂ
Unlock the power of E T F investing with Angel One. Open free deal.
ਖਲਕਤ ਬਣਦਾ ਹੈ, ਬ੍ਰਹਮ ਜਦੋਂ ਬ੍ਰਹਿਮੰਡ ਬਣਦਾ ਹੈ, ਉਹ ਨਿਤ ਨਵਾਂ ਹੈ। ਫਿਰ ਇਹ ਤੇ ਖਤਮ ਹੋ ਜਾਣੀ ਨਾ ਗੱਲ ਕਿਤੇ ਨਾ ਕਿਤੇ ਨਿਤ ਨਵਾਂ। ਬੰਦਾ ਆਪਣਾ ਹੀ ਰੂਪ ਇੱਕ ਹੋਰ ਸਾਹਮਣੇ ਬੱਚੇ ਦੇ ਰੂਪ 'ਚ, ਇਹ ਨਿਤ ਨਵਾਂ, ਉਹਦੇ ਅੱਗੇ ਫਿਰ ਹੋਰ, ਉਹਦੇ ਅੱਗੇ ਹੋਰ, ਉਹਦੇ ਅੱਗੇ ਹੋਰ। ਇਹ ਪੁਨਰ ਜਨਮ ਨਹੀਂ ਤੇ ਹੋਰ ਕੀ ਹੈ? ਸਾਡੇ ਹੀ ਸੈੱਲ ਨੇ, ਇੱਕ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ ਅੱਠ, ਅੱਠ ਤੋਂ ਦਸ, ਆਪਣਾ ਹੀ ਪੁਨਰ ਜਨਮ ਹੈ ਆਪਣਾ ਬੱਚਾ, ਉਹ ਦੂਜਾ ਜਨਮ ਸਾਡਾ ਹੀ, ਸਾਡੇ ਸਾਹਮਣੇ ਮਾਂ ਪਿਓ ਬੈਠੇ ਐ, ਉਹ ਵੀ ਸਾਡੇ ਹੀ ਐ, ਅਸੀਂ ਉਹਨਾਂ ਦੇ ਪੁਨਰ ਜਨਮ ਆ, ਉਹਨਾਂ ਦਾ ਦੂਜਾ ਰੂਪ ਆ, ਤੇ ਸਾਡੇ ਬੱਚੇ ਸਾਡਾ ਪੁਨਰ ਜਨਮ ਹੋਣਗੇ। ਅੱਗੇ ਸਾਡੇ ਸਾਹਮਣੇ ਹੀ ਚਲੇ ਗਏ ਸੈੱਲ, ਸਾਡੀ ਬਾਡੀ ਚੋਂ ਗਏ, ਅੱਗੇ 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 ਇਦਾਂ ਹੀ ਚੱਲੀ ਜਾਂਦਾ, ਨਿਤ ਨਵਾਂ। ਹੁਣ ਕਿਵੇਂ ਕਿਵੇਂ ਕੋਈ ਬੰਦਾ ਕਹਿ ਸਕਦਾ ਵੀ ਜਿੱਦਾਂ ਮੈਂ ਸੋਚਦਾ ਮੇਰਾ ਬੱਚਾ ਉਦਾਂ ਹੀ ਸੋਚੂ? ਉਹ ਕਹਿੰਦਾ ਤੇਰੇ ਤੋਂ ਤਾਂ ਕਿਤੇ ਅੱਗੇ ਆ ਮੈਂ। ਸਾਨੂੰ ਕਿਤੇ ਫੋਨ ਅਗਲਾ ਕਹਿੰਦਾ ਮੈਨੂੰ ਨਾ ਦੱਸੀ ਮਾੜਾ ਜਿਹਾ, ਬੱਚਿਆਂ ਨੂੰ ਪੁੱਛਣਾ ਪੈਂਦਾ ਵੀ ਤੁਹਾਨੂੰ ਪਤਾ, ਸਾਨੂੰ ਥੋੜਾ ਪਤਾ। ਭਾਵੇਂ ਆਪੇ ਪੜ੍ਹਾਏ ਆਪੇ, ਸਾਡੇ ਪਿਓ ਨਾਲੋਂ ਸਾਨੂੰ ਨਹੀਂ ਵੱਧ ਪਤਾ, ਸਾਡੇ ਵਾਲਿਆਂ ਨੂੰ ਸਾਡੇ ਤੋਂ ਵੱਧ ਪਤਾ, ਉਦੋਂ ਅਗਲੇ ਵਾਲਿਆਂ ਨੂੰ ਉਦੋਂ ਵੱਧ ਪਤਾ ਹੋਣਾ। ਇਹਨੂੰ ਕਹਿੰਦੇ ਨਿਤ ਨਵਾਂ। ਆ ਖੁੱਲੀ ਜਾਂਦਾ, ਨਵੇਂ ਤੋਂ ਨਵਾਂ, ਨਵੇਂ ਤੋਂ ਨਵਾਂ ਆਈ ਜਾਂਦਾ, ਅੱਗੇ ਅੱਗੇ ਫੈਲ ਰਿਹਾ।
ਤੇ ਜਦੋਂ ਇਹ ਨਾ ਸਾਹਿਬ ਮੇਰਾ ਨੀਤ ਨਵਾਂ ਹੈ, ਜਿਵੇਂ ਆਪਾਂ ਪੰਕਤੀ ਵੀ ਚਲੋ ਇੱਕ ਵਾਰੀ ਗਾ ਕੇ ਪੜ੍ਹ ਲੈਂਦੇ, ਫਿਰ ਇਹਨੂੰ ਗੱਲ ਥੋੜੀ ਜਿਹੀ ਅੱਗੇ ਲੈ ਜਾਂਦੇ। ਸਾਹਿਬ ਮੇਰਾ ਨੀਤ ਨਵਾਂ।